ਲਓ ਵੀ ਸੱਜਣੋ,
ਇਹ ਤੇ ਜਿਹੜਾ ਲੈ ਗਿਆ ਨਾ ਜੱਟਾ, ਉਹਦੇ ਪੁੱਤ ਪੋਤਰੇ ਵੀ ਯਾਦ ਕਰਨਗੇ, ਉਹ ਬੁੱਢੇ ਕੋਲ ਜਾਈਏ ਮੱਝ ਲੈਣ।
ਬਸ ਬਸ
ਏਡੀ ਕੁ ਭੋਲੀ ਤੇ ਇੰਨਾ ਕਿ ਦੁੱਧ ਕੱਢਦੀ ਆ।
ਕੱਢਦੀ ਆ। ਇਹ ਭਾ ਨਹੀਂ ਲੱਭਦੇ ਭਾਊ ਜੀ,
ਮੈਂ ਨਾ ਇਹਦੇ ਤੋਕੜਾਂ ਦਾ ਭਾ ਵੀਰ ਮੇਰਿਆ, ਤੋਕੜਾਂ ਦਾ।
ਇਹ ਤਾਂ ਪੰਡਾਂ ਪਾਈ ਫਿਰਦੀ ਤਾਂ ਜੇ ਸੂਨ ਸਾਨ ਦਾ ਨਹੀਂ ਪਤਾ ਇਹਨੂੰ।
ਬਾਕੀ ਫੋਨ ਕਰਕੇ ਪੁੱਛ ਲੈ, ਭਲਕੇ ਇਹਨੇ ਕੱਟੀ ਕੱਟਾ ਦੇ ਦੇਣਾ ਵਾ।
ਇਹ ਆਂਦੇ ਉਹ ਹਾਈਬ੍ਰਿਡ ਮੂਲੀ,
ਮੈਂ ਤੈਨੂੰ ਦੱਸੀ ਵੇਖ, ਇਹਨੇ ਭਲਕੇ ਸੂਪੇ ਪਰਸੋਂ ਸੂਪੇ ਗੁਰਲਾਲ ਸਿੰਘ ਤਿਆਰ ਹੀ ਆ ਤੇ ਤਿਆਰ ਹੀ ਆ ਤੇ ਉਹ ਤੈਨੂੰ ਦੱਸ ਤਿਆਰ ਹੀ ਆ ਤੇ।
ਜਿਹੜੀ ਹਾਈਬ੍ਰਿਡ ਮੂਲੀ ਤੇ ਤੁਰੀ ਆ ਨਾ, ਉਹ ਇਹਨਾਂ ਵੱਲ ਵੇਖ ਕੇ ਤੁਰੀ, ਥਣਾਂ ਵਾਲੀ ਇਹਦੇ ਥਣਾਂ ਵੱਲ ਵੇਖ ਕੇ ਤੁਰੀ ਆ। ਬਾਕੀ ਲੇਵੇ ਦੇ ਲੂਵੇ ਦੇ ਨਿਸ਼ਾਨੀਆਂ ਜੀ।
ਇੱਧਰ ਆ ਗੁਰਲਾਲ, ਇੱਧਰ ਆ, ਦੰਦ ਵਿਖਾ ਵੇਖ ਕੁਹਾੜਿਆਂ ਵਰਗੇ, ਵੇਖ ਦਾਤਣੀ ਕਰਨ ਵਾਲੀ, ਵੇਖ ਦੰਦ।
ਹਾਂ ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ ਭਾਊ ਅਨੋਖ ਸਿੰਘ ਫਾਰਮ ਤੇ। ਆਸ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਣਗੇ, ਤੰਦਰੁਸਤ ਹੋਣਗੇ। ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਆਪਾਂ ਵੀਡੀਓ ਸ਼ੂਟ ਕਵਰੇਜ ਕਰ ਰਹੇ ਹਾਂ, ਸਾਰੇ ਜਾਣਦੇ ਹੀ ਹੋਣੇ ਆ, ਪਿੰਡ ਢੋਟੀਆਂ ਜਿਲ੍ਹਾ ਤਰਨਤਾਰਨ, ਭਾਊ ਅਨੋਖ ਸਿੰਘ ਦੇ ਫਾਰਮ ਤੋਂ ਵੀਡੀਓ ਸ਼ੂਟ ਕਰ ਰਹੇ ਹਾਂ। ਕੋਈ ਪੰਜ ਨਗ ਵਿਖਾਵਾਂਗੇ ਤੇ ਭਾਊ ਤੋਂ ਲਵਾਂਗੇ ਡਿਟੇਲ। ਤੇ ਇੰਨੇ ਕਹਿੰਦੇ ਹੋਇਆਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਵੀ ਲੋੜਵੰਦ ਸੱਜਣ ਕੋਲ ਇਹ ਵੀਡੀਓ ਪਹੁੰਚ ਸਕੇ। ਤੇ ਆਓ ਲੈਨੇ ਆ ਜਾਣਕਾਰੀ ਭਾਊ ਅਨੋਖ ਸਿੰਘ ਜੀ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਊ ਜੀ,
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਆਸ ਕਰਦਾ ਸਭ ਠੀਕ ਠਾਕ ਹੋਣਗੇ, ਸਭ ਠੀਕ ਠਾਕ, ਕਿਰਪਾ ਮਾਲਕ ਦੀ।
ਹੋਰ ਠੀਕ ਠਾਕ ਜੀ? ਕਿਰਪਾ ਚਾਹੀਦੀ। ਹੋਰ ਮਾਰਦਾਰੀ ਸਾਰੇ ਕਾਇਮ ਆ?
ਹਾਂ ਸਭ ਠੀਕ ਠਾਕ, ਕਿਰਪਾ ਕਰੇ ਮਾਲਕ, ਹਰ ਇੱਕ ਤੇ ਰਹਿਮਤ ਕਰੇ ਮਹਾਰਾਜ ਸੱਚਾ ਪਾਤਸ਼ਾਹ।
ਬਿਲਕੁਲ ਜੀ, ਬਿਲਕੁਲ।
ਜਿਹੜੇ ਪ੍ਰਦੇਸਾਂ 'ਚ ਧੀਆਂ ਪੁੱਤ ਭਰਾ ਗਏ ਆ, ਸਭ ਚੜ੍ਹਦੀ ਕਲਾ 'ਚ ਰਵੇ ਹਰ ਇੱਕ ਦੀ।
ਹਾਂਜੀ ਹਾਂਜੀ। ਤੇ ਕਿੰਨੇ ਨਗ ਆ ਭਾਊ ਜੀ ਅੱਜ?
ਨਾਗ ਆਪਣੇ ਕੋਲ ਪੰਜ ਆ, ਤਿੰਨ ਸੂਈਆਂ ਸਵਾਈਆਂ ਵਾ ਤੇ ਇੱਕ ਕੀ ਨਾਮ ਆ ਆਪਣੀ ਤੋਕੜ ਗੱਭਣ ਆ।
ਹਾਂਜੀ ਜੀ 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 ਜੀ।
ਤੇ ਸਾਰੀ ਨਾਲੋਂ ਨਾਲ ਡਿਟੇਲ ਦੇ ਦਿੰਦੇ ਆ।
ਤੇ ਦੇ ਜਾਣੇ ਦੇ ਜਾਣੇ।
ਹਾਂ ਕਰੀਏ ਕਰੀਏ।
ਕਰੀਏ ਸ਼ੁਰੂ ਭਾਊ ਜੀ ਫਿਰ? ਲਓ ਜੀ, ਆਉਣ ਦੋ, ਬਾਬਾ ਰਾਮ ਮਿਹਰ ਕਰੇ। ਪਹਿਲੇ ਨੰਬਰ ਤੇ ਪੀਸ ਵਿਖਾਉਣ ਡਿਆ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਆ,
ਇਹਨੂੰ ਅੱਜ ਮਤਲਬ ਪੰਜਵਾਂ ਛੇਵਾਂ ਦਿਨ ਹੋਇਆ ਵਾ,
ਥਣ ਭਾਂਡਾ ਤੁਹਾਡੇ ਸਾਹਮਣੇ। ਹਾਂਜੀ, ਬਾਕੀ ਬਹਿਣੀ ਬਾਈ ਤੋਂ ਥਣ ਥਣ ਚੈੱਕ ਕਰ ਸਕਦੇ ਜੀ। ਚੋਣ ਚਾਣ ਭਾਊ ਜੀ ਕਿਸ ਤਰ੍ਹਾਂ ਇਹਦਾ?
ਐ ਮੋਗਾ ਹੀ ਆ ਤੇ
ਲਓ ਸੱਜਣੋ,
ਕੱਟੀ ਲੱਤਾਂ ਨਹੀਂ ਅੜਾਈ ਫਿਰਦੀ ਐਵੇਂ।
ਕੋਈ ਗੱਲ ਨੀ, ਕੋਈ ਧਿਆਨ
ਆ ਜਾ ਆ ਜਾ ਆ ਜਾ ਇਹਨੂੰ ਆ ਜਾ ਆ ਜਾ, ਬਸ ਬਸ ਓਏ
ਉਹ ਮਾਰਦੀ ਛਾਲਾਂ ਤੇ। ਬਸ ਪੁੱਤ,
ਬਸ ਬਸ, ਤੈਨੂੰ ਚੰਗਾਉਣਾ ਤੈਨੂੰ ਚੰਗਾਉਣਾ, ਜੇਰਾ ਕਰ ਹੁਣ।
ਪਹਿਲਾ ਨਾ ਗਿਆ ਜੀ, ਬਿਲਕੁਲ ਤਾਜ਼ੀ ਸੂਈ ਆ, ਮਗਰ ਨੋਟ ਕਰਾਦਾ ਕੱਟੀ ਆ। ਖੋਲਿਆ ਭਾਊ ਜੀ ਮਾੜੇ ਤੋਰਾ ਚੈੱਕ ਕਰਾ।
ਪੋਲੀ ਤੇ ਇੰਨੀ ਕੀ ਆ, ਜਿਸ ਤਰ੍ਹਾਂ ਰੂਹ ਹੁੰਦਾ ਨਾ ਏਡੀ ਪੋਲੀ ਆ ਤੇ ਨਿਆਣ ਬੰਦਾ ਵੀ ਚੋ ਸਕਦਾ।
ਜੀ ਜੀ। ਬਾਕੀ ਇਹਦੇ ਸੂਸਵਾ ਚ ਆਈ ਆ ਕਰਮ ਵਾਲੀ, ਕੱਦ ਕਾਠ ਦੀ ਚੰਗੀ ਆ ਤੇ ਠੰਡੀ ਮਿੱਠੀ।
ਹਾਂ ਉਹ ਤੈਨੂੰ ਦੱਸੀ ਗੱਲ ਆ, ਮੂੰਹ ਦੀ ਬਹੁਤ ਪੋਲੀ ਲੈ, ਇਹ ਲੈ
ਲਓ ਜੀ, ਬਿਲਕੁਲ ਠੰਡੀ ਮਿੱਠੀ।
ਆਪੇ ਮੂੰਹ ਡਰਦੀ ਕਿ ਨਹੀਂ?
ਕਿਆ ਬਾਤ ਆ। ਬਿਲਕੁਲ ਬਿਲਕੁਲ ਭਾਊ।
ਹਾਂ, ਪਹੂ ਇਹੋ ਜਿਹਾ ਚਾਹੀਦਾ ਸੀ। ਆ ਜਾ ਆ ਆ, ਉਹ ਤੈਨੂੰ ਦੱਸੀ ਗੱਲ।
ਘਰ 'ਚ ਜਾਨਵਰ ਇਹੋ ਜਿਹਾ ਰੱਖਿਆ ਹੋਵੇ ਨਾ, ਕਿਸੇ ਨੂੰ ਫਿਕਰ ਨਹੀਂ ਹੁੰਦੀ, ਬੰਦਾ ਚੋਵੇ, ਜਨਾਨੀ ਚੋਵੇ, ਬੱਚਾ ਚੋਵੇ ਭਾਊ ਜੀ।
ਹਾਂ,
ਤੇ ਬਾਕੀ ਬੇਲ ਬੂਲ ਤੁਸੀਂ ਚੈੱਕ ਕਰ ਸਕਦੇ ਜੇ ਸੱਜਣੋ।
ਸੀਲ ਬਹੁਤ ਆ,
ਤਿੰਨਾਂ ਚੌਂ ਦਿਨਾਂ ਤਾਈਂ ਇੱਕ ਰੀ ਲੱਕਾ ਜਿਹਾ ਪੋਟਾ, ਇਹ ਬਹੁਤ ਰਾਜੀ ਹੈ ਝੋਟੀ। ਤੇ ਬਾਕੀ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੇ, ਤੇ ਚਵਾ ਬਹੁਤ ਸੋਹਣਾ ਲੱਗਾ।
ਅਜੇ ਤੇ ਬੋਲਿਓ ਬਾਹਰ ਹੀ ਨਿਕਲੀ ਆ, ਅਜੇ ਤੇ ਲੱਕਾ ਜੇ ਵਿਚਾਰੀ ਕੱਢਣ ਲੱਗੀ ਆ।
ਜੀ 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 ਜੀ।
ਬਾਕੀ ਇਹਨਾਂ ਦਿਨਾਂ ਚ ਰਿਆ ਵੀ ਨਹੀਂ ਹੋਣਾ।
ਆਹ ਤੁਸੀਂ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ।
ਬਸ ਓਏ, ਬਸ ਬਸ ਬਸ, ਸਿੰਘ ਬਹੁਤ ਸੋਹਣਾ ਲੱਗਾ।
ਬਸ
ਬਸ ਬਸ ਬਸ ਬਸ ਬਸ
ਬਹੁਤ ਬਹੁਤ ਸੋਹਣਾ। ਬਸ ਪੁੱਤ,
ਬਸ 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 ਬਸ, ਆਜਾ ਆਜਾ, ਇੱਧਰ ਇੱਧਰ ਆਜਾ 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 ਆਜਾ,
ਲੇਵਾ ਕੰਪੈਕਟ ਐਡਰ ਆ, ਬਹੁਤ ਹੀ ਸੋਹਣਾ।
ਬਸ। ਅਜੇ ਦੁੱਧ ਕਰਨਾ ਤੇ ਬੋਲਿਓ ਬਾਹਰ ਆ, ਇਹਦੇ ਥੱਲੇ ਉਤਰਾਂ ਭਾਵੇਂ ਗਿਆਰਾਂ ਬਾਰਾਂ ਆਖੀ ਜਾਈਏ, ਇਸ ਵੇਲੇ ਜਿਹੜਾ ਵਾ ਦਸ ਸਾਢੇ ਦਸ ਕਿਲੋ ਠੰਡਾ ਕਰਕੇ ਆ, ਬੋਲੇ ਬਾਹਰ ਹੀ ਨਿਕਲੀ ਜੀ।
ਜੀ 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 ਜੀ। ਉਹ ਹਜੇ ਤੇ ਭਾਊ ਜੀ ਥਾਣੀ ਚੈੱਕ ਹੋਣੀ ਆ, ਸਿੱਧੀ ਜਿਹੜੀ ਗੱਲ ਆ।
ਹਾਂ ਹਾਂ, ਨਹੀਂ ਥਾਂ ਨਹੀਂ ਚੈੱਕ।
ਪੰਦਰਾਂ ਨਹੀਂ, ਇੱਕ ਗੱਲ ਕਰਦਾ ਆ, ਕਈ ਭੈਣ ਭਰਾ ਜ਼ਿਆਦਾ ਹੀ ਕਹਿਣਗੇ ਨਾ ਲੀਟਰ ਮਾਰਨ ਲੀਟਰ ਮਾਰਨੇ ਆ, ਲੀਟਰ ਮਾਰੀ ਦੇ ਆ ਕੋਈ ਪੰਦਰਾਂ ਵੀਹ ਦਿਨੀ।
ਹਾਂ, ਇਹਦੇ ਕਿਲੋ ਦਸ ਕਿਲੋ ਤੋਂ ਜਾਂ ਤੋਲਾ ਉਧਰ ਹੋਵੇ ਜਾਂ ਉਧਰ ਹੋਵੇ।
ਜੀ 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 ਜੀ। ਤੇ ਕੀ ਡਿਮਾਂਡ ਆ ਭਾਊ ਜੀ ਫਿਰ ਇਹਦੀ?
ਡਿਮਾਂਡ ਇਹਦਾ ਭਾਵੇਂ ਕੀ ਨਾ ਵਾ ਲੱਖ ਮੰਗੀਏ, ਨੱਬੇ ਮੰਗੀਏ, ਇਹ ਹਾਂ ਨਾ ਜਿਹੜੀ ਆ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਯੈਸ ਨੋ?
ਹੋਰ ਤਿੰਨ ਡਾ ਦਿੰਨੇ ਇਕੱਠੇ, ਬਿਆਸੀ ਹਜ਼ਾਰ, ਬਿਆਸੀ ਹਜ਼ਾਰ ਦੀ ਦੇ ਲੈ ਆ, ਦੇ ਲੈ ਬਿਆਸੀ ਹਜ਼ਾਰ ਦੀ।
ਜੀ ਪਚਾਸੀ ਚੋਂ ਤਿੰਨ ਦੇ ਲੈ ਆ।
ਵੇਖ ਚੱਡਾ, ਮੰਨੇਗਾ ਗੱਲ?
ਹਾਂ ਬਿਲਕੁਲ, ਬਿਆਸੀ ਹਜ਼ਾਰ ਦੀ ਦੇ ਲੈ ਜੇ, ਇੱਕ ਸੌ ਰੁਪਿਆ ਛੋਟ ਕਰਨੀ ਆ, ਫੈਸਲਾ ਇਹੋ ਕੀਤਾ ਵਾ, ਮੁੱਲ ਬਿਲਕੁਲ ਜਾਇਜ਼ ਪਾਉਣੇ ਆ।
ਆ ਵੀਡੀਓ ਲੰਮੀ ਹੋਣੀ ਨਹੀਂ, ਚਵਾ ਚਵਾ ਕੇ ਵੇਂਦੇ ਜਿਹੜੀ ਵੀ ਕਿਸੇ ਭੈਣ ਭਰਾ ਨਾਲ ਹੁੰਦੀ ਐ, ਭਾਵੇਂ ਜਿਸ ਤਰ੍ਹਾਂ ਮਰਜ਼ੀ ਚਵਾਈ ਕਰੋ ਵੀਰ ਮੇਰੇ, ਉਹ ਪੋਲੀਆਂ ਮੱਝਾਂ ਤੇ।
ਜੀ ਜੀ ਜੀ। ਤੇ ਅੱਗੇ ਭਾਊ ਜੀ ਆ ਦੂਜੇ ਨੰਬਰ ਤੇ ਆ ਗਈ ਵੀ ਬਿਲਕੁਲ।
ਇਹ ਬਿਆਸੀ ਹਜ਼ਾਰ ਦੀ ਦੇ ਲੈ ਆ,
ਜੀ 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 ਜੀ। ਤੇ ਅੱਗੇ ਆ ਬਿਲਕੁਲ ਤਾਜ਼ੀ ਆ, ਨਾੜੂ ਤੇ ਬੱਚਾ।
ਪਿਓਰ ਦੂਜੇ ਸੂਏ ਝੋਟੀ, ਪਿਓਰ ਦੂਜੇ ਸੂਏ, ਇਹ ਨਹੀਂ ਤੀਜੇ ਸੂਏ ਆ।
ਜੀ ਗਿੱਲਾ ਨਾੜੂ। ਲੈ ਪੁੱਤ, ਖੋਲ
ਅਜੇ ਤੇ ਬੋਲਾ ਵਾ ਤੇ ਤੇ ਮੰਨ ਦਿੰਦੇ ਆ ਇਹ ਆਪਣੀ ਪਰਸੋਂ ਦੀ ਸੂਈ ਵੀਰ ਓਏ।
ਖੋਲ। ਚੰਗੀ ਕੱਦ ਕਾਠੀ ਦੀ ਮਾਲਕਣ ਆ, ਐ ਸ਼ਾਹੀ ਸ਼ੂਈ ਪੂਰੀ ਕਰਮ ਵਾਲੀ ਦੀ। ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੀ। ਲਓ ਬਹੁਤ ਸੋਹਣਾ ਥਣ ਭਾਂਡਾ ਵੀ ਚੰਗਾ ਲੱਗਾ ਆ, ਨੋਕ ਵਾਲਾ ਥਣ ਆ, ਐ ਆਪੋ ਆਪਣੀ ਜਗ੍ਹਾ ਤੇ ਥਣ, ਕੋਈ ਬਾਈ ਨਹੀਂ ਸ਼ਾਹੀ ਨਹੀਂ, ਪਿੱਠ ਪੁੜਾ ਚੌੜਾ ਤੇ ਖੂਨ ਵੀ ਚੰਗਾ।
ਸੂ ਕੇ ਵੀ ਲੱਕਾ ਝੋਟਾ ਮਾਰਿਆ ਮੱਝ ਨੇ ਨਾ, ਸੂ ਕੇ ਵੀ ਰਾਜੀ ਰਹੀ ਆ, ਨਹੀਂ ਤੇ ਕਈ ਲੱਕਾ ਮਾਰ ਜਾਣੀ, ਸੂ ਕੇ ਵੀ ਵੇਖ।
ਜੀ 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 ਹਾਂਜੀ। ਸੂ ਕੇ ਵੀ ਰਾਜੀ ਰਹੀ ਹੈ ਜੀ।
ਬਾਕੀ ਬੇਲ ਵਾਲੀ ਆ, ਇਹ ਸ਼ਾਹੀ ਬੜੀ ਆ। ਬਸ ਓਏ,
ਲੈ ਪੁੱਤ ਲੈ,
ਬਸ ਓਏ ਬਸ।
ਇਹਦਾ ਤੁਰਦੇ ਤੁਰਦੇ ਮੁੱਲ ਕਰ ਦਈਏ ਭਾਊ ਜੀ, ਵੀਡੀਓ ਨਾਲ ਲੰਬੀ ਬੜੀ ਹੁੰਦੀ ਜਾਣੀ ਜੇ। ਦੂਜੇ ਸੂਏ ਝੋਟੀ ਜੇ, ਬਟਨਾਂ ਵਾਲਾ ਚੱਡਾ ਲੱਗਾ ਜੇ, ਥਣ ਭਾਂਡਾ ਤੁਹਾਡੇ ਸਾਹਮਣੇ ਸੱਜਣੋ।
ਭਾਵੇਂ ਇਹਦਾ ਗੁਰਲਾਲ ਸਿੰਘ ਲੱਖ ਮੰਗੀਏ, ਭਾਵੇਂ ਨੱਬੇ ਮੰਗੀਏ, ਇਹ ਹਾਂ ਨਾ ਨੱਬੇ ਚੋਂ ਦੋ ਛੱਡ ਦਾਂਗੇ, ਅਠਾਸੀ ਹਜ਼ਾਰ ਚੋਂ ਛੋੜ ਛੱਪਾ ਪਿਆਰ ਮੁਹੱਬਤ ਨਾਲ ਕਰਾਂਗੇ ਆਪਾਂ।
ਹਾਂਜੀ ਹਾਂਜੀ। ਅਠਾਸੀ ਛੋੜ ਛੱਪਾ, ਠੀਕ ਆ ਜੀ।
ਹਾਂ, ਪਿਆਰ ਮੁਹੱਬਤ ਨਾਲ ਤੈਨੂੰ ਦੱਸੀ ਗੱਲ।
ਬਹੁਤ ਸੋਹਣਾ ਪੀਸ ਆਏ, ਬਹੁਤ ਸੋਹਣਾ।
ਇਹਦਾ ਜਿਹੜਾ ਬੋਲ ਹੀ ਇਸ ਵੇਲੇ ਮੇਰੇ ਹਿਸਾਬ ਚ ਅੱਠ ਤੋਂ ਬਾਹਰ ਬਾਹਰ ਆ, ਪਰਸੋਂ ਦੀ ਸੂਈ ਥੱਲੇ।
ਜੀ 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 ਤੇ
ਹਾਂ, ਦੁੱਧ ਜ਼ਿਆਦਾ ਨਹੀਂਗਾ, ਬਾਰਾਂ ਦੇ ਆਸ-ਪਾਸ ਆਰਾਮ ਨਾਲ ਹੱਸ ਕੇ ਚਵਾ ਦੂ, ਜਿੱਡੀ ਮੱਝ ਨੂੰ ਸ਼ਾਹੀ ਲੱਗੀ ਆ। ਵੇ ਜਿੱਦਾਂ ਗੇਂਦ ਹੁੰਦੀ ਆ ਤੇ ਹਾਂ, ਉਹ ਤੈਨੂੰ ਦੱਸੀ ਗੱਲ।
ਜੀ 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 ਮੈਂ ਅੱਗੇ ਚੱਡਾ ਵਿਖਾਉਣ ਡਿਆ ਭੈਣ ਭਰਾਵਾਂ ਨੂੰ।
ਤੇ ਆਹ ਜਿਹੜੀ ਇਹਦੀ ਵੀ ਸਿਰਾ ਹੀ ਆ, ਪੋਲੀ ਵੱਲੋਂ ਤੇ ਨਾ ਗੁਰਲਾਲ ਸਿੰਘ ਸਿਰਾ ਹੀ ਆ।
ਤੇ ਜੀ ਜੀ
ਇਹ ਆਪਣੀ ਵੱਲੋਂ ਭਾਵੇਂ ਕੋਈ ਚੌਥੇ ਸੂਏ ਲਾਵੇ, ਹੈ ਦੂਜੇ ਸੂਏ ਆ। ਇਹ ਸਿੰਗ ਹੀ ਖੁੱਲਾ ਲੈ ਗਈ ਆ, ਇਹ ਦੂਜੇ ਸੂਏ ਪਿਓਰ ਰੱਖਾਂ।
ਬਿਲਕੁਲ। ਹਾਂਜੀ।
ਸਾਡੀ ਵੱਲੋਂ ਭਾਵੇਂ ਕੋਈ ਚੌਥੇ ਲਾਵੇ, ਪੰਜਵੇਂ ਲਾਵੇ, ਪਿਓਰ ਦੂਜੇ ਸੂਏ ਵਿੱਚ ਝੋਟੀ।
ਬਿੱਲੀ ਮਣਕਣੀ ਅੱਖ ਜੇ, ਬੱਚਾ ਇਹਦਾ ਵੀ ਨਾੜੂ ਤੇ ਜੇ ਸੱਜਣੋ, ਨਾੜੂ ਤੇ ਬੱਚਾ, ਬਿੱਲੀ ਮਣਕਣੀ ਅੱਖ, ਬਿਊਟੀ ਬੈਟੀ ਚੰਗੀ ਆ ਕਰਮ ਵਾਲੀ ਦੇ, ਤੇ ਕੱਦ ਕਾਠ ਵੀ ਚੰਗਾ ਆ।
ਹਾਂ, ਸਿੰਗ ਹੀ ਖੁੱਲਾ ਲੈ ਗਈ ਆ, ਪੋਲੀ ਆ ਦੋਈ ਜ਼ਿਆਦੀ ਆ ਦੇ ਬੱਚੇ ਤਿੰਨਾਂ ਦੇ ਕੂਲੇ ਆ ਦੇ।
ਸਿੰਗਲ ਹੱਡੀ ਦੇ ਵਿੱਚ ਪਤਲੀ ਚਮੜੀ, ਕੰਪੈਕਟ ਅਡਰ।
ਆ ਜਾ, ਇਹ ਬੜਾ ਕਰਦੀ ਏ, ਕੋਈ ਨਹੀਂ ਮੁੜਨ ਦੇ।
ਚੱਲ ਪੁੱਤ, ਬਹੁਤਾ ਦੇ ਕਰਦੀ ਆ।
ਬਸ ਬਸ।
ਲਓ ਪੰਜਾਬੀਓ, ਵੇਖੋ ਕਿਹੜੇ ਘਰ ਦਾ ਸ਼ਿੰਗਾਰ ਬਣਦੀਆਂ ਕਰਮਾਂ ਵਾਲੀਆਂ।
ਮੈਂ ਤਾਂ ਕਹਿੰਦੇ ਮੁੱਲ ਮਲ ਪਾਏ ਆ, ਮਤਲਬ ਆਪਦਾ ਹਜ਼ਾਰ ਖਾਂਡੀ ਰੱਖ ਕੇ ਦੇ।
ਪਾਉ ਜੀ ਮਾੜਾ ਮੂੰਹ ਮੋੜਿਆ ਕਰੀ, ਅੱਖਾਂ ਅੱਖਾਂ ਦੀਆਂ ਵਿਖਾ ਦਈਏ ਮਾੜੀਆਂ ਜੀਆਂ, ਜੇ ਮੁੜਦੀ ਆ ਤੇ।
ਉਹ ਤੈਨੂੰ ਦੱਸੀ ਕਿਤੇ ਅੱਖਾਂ ਦੇ ਵੇਖ ਜਗਦੀਆਂ ਜਗਦੀਆਂ ਦੇ, ਇਹ ਥੋੜਾ ਗੱਲ।
ਲੈ ਕਰ ਗੱਲ, ਕਰ ਗੱਲ ਸੁਣਾ।
ਆਜਾ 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 ਆਜਾ।
ਇਹੋ ਜਿਹਾ ਪੀਸ ਹੋਵੇ ਤੇ ਪੈਸੇ ਲਾਉਣ ਨੂੰ ਵੀ ਜੀ ਕਰਦਾ।
ਤੈਨੂੰ ਦੱਸੀ ਜਗਦੀਆਂ ਅੱਖਾਂ ਬਸ।
ਤੇ ਹਰੇ ਮਿੰਗਾ ਬੋਲੇ ਦੇ ਵਿੱਚ ਬਾਹਰ ਅੰਦਰ ਬਾਹਰ ਤੁਰੀ ਫਿਰਦੀ ਆ ਕਰਮ ਵਾਲੀ।
ਹਾਂ, ਉਹ ਤਾਂ ਬੋਲੇ ਬਾਹਰ ਹੀ ਨਿਕਲੀਆਂ ਅੱਜ ਤੇ।
ਹਾਂ, ਇਹ ਬਿਲਕੁਲ ਜਿੰਨੇ ਵੀ ਨਗ ਵਿਖਾਇਆ ਜੀ ਬਿਲਕੁਲ ਤਾਜ਼ੇ ਨਾਗ ਆ ਇਹ।
ਆ ਝੋਟੀ ਦਾ ਜੀ ਤਿੰਨ, ਆ ਝੋਟੀ ਦਾ ਤਿੰਨ ਚਾਰ ਦਿਨ ਬਾਅਦ ਨਾ ਕੋਈ ਬੋਲਾ ਲਾ ਦੇ, ਕੱਚਾ ਦੁੱਧ ਲਾ ਦੇ।
ਹਾਂ, ਤੇ ਬਾਕੀ ਕੋਈ ਹਰਿਆ ਹੁਰਿਆ ਨਹੀਂ, ਤੂੜੀ ਤਾੜੀ ਦੇ ਵੰਡ ਵੁੰਡੀ ਪੈਂਦਾ ਕਰਮ ਵਾਲੀਆਂ ਨੂੰ।
ਇਹ ਜਿਹੜੀ ਆ ਨੌ ਦੇ ਆਸ-ਪਾਸ ਹੀ ਆ, ਬੋਲੇ ਨਿਕਲਦੀ ਨੌ ਦੇ ਆਸ-ਪਾਸ ਆ। ਇਹ ਨਹੀਂ ਕੋਈ ਦੋ ਚਾਰ ਆ, ਪੰਜ ਆ, ਸੱਤ ਆ।
ਜੀ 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 ਤੇ ਭਾਊ ਜੀ ਕੀ ਡਿਮਾਂਡ ਦੀ?
ਪੋਲੀ ਐ ਰੂਹਾਂ ਦੇ। ਹਾਂ, ਡਿਮਾਂਡ ਗੁਰਲਾਲ ਸਿੰਘ ਇਹਦਾ ਵੀ ਭਾਵੇਂ ਆਪਾਂ ਲੱਖ ਮੰਗੀਏ, ਨੱਬੇ ਮੰਗੀਏ, ਹਾਂ ਨਾ ਇਹ ਵੀ ਜਿਹੜੀ ਛਿਆਸੀ ਹਜ਼ਾਰ ਦੀ ਦੇ ਲੈ।
ਛਿਆਸੀ ਦੀ ਇਹ ਵੀ।
ਹਾਂ ਨਾ ਤਿਰਾਸੀ ਹਜ਼ਾਰ ਦੀ ਦੇ ਲੈ ਵੀਰ ਮੇਰਿਆ।
ਲੈ ਬਈ ਇੱਥੇ ਰੱਖ, ਹੁਣ ਬਣੀ ਨਾ ਗੱਲ।
ਹਾਂ, ਤਿਰਾਸੀ ਹਜ਼ਾਰ ਦੀ ਦੇ ਲੈ ਜੀ।
ਹੁਣ ਆਏ ਸਵਾਦ ਤੇ ਅੱਗੇ ਹੁਣ ਬੂਰੀ ਨੀਲੀ ਵਿਖਾ ਦਈਏ।
ਆਹ ਮੈਂ ਨਾ ਉੜਦੀਆਂ ਵਾਲਿਆ ਉਹਦਾ ਹਜ਼ਾਰ ਪੰਦਰਾਂ ਹੋਈ ਰੱਖਿਆ ਦੇ।
ਹਾਂਜੀ ਹਾਂਜੀ।
ਆਹ
ਤੇ ਅੱਗੇ ਹੁਣ ਬੂਰੀ ਨੀਲੀ ਆ ਗਈ।
ਜਿਹੜਾ ਖਰੇ ਫੇਰ ਅੱਡੇ ਨੂੰ ਯਾਦ ਕਰੇ ਉੱਥੇ ਹੀ ਜਾਣਾ।
ਹਾਂਜੀ ਹਾਂਜੀ।
ਇਹਦੇ ਥੱਲੇ ਗੁਰਲਾਲ ਸਿੰਘ ਦੂਜੇ ਸੂਏ ਆ, ਇਹਨੂੰ ਕੋਈ ਮਲ ਜਾਣੀ ਕਿ ਪੈਂਤੀ ਛੱਤੀ ਦਿਨ ਹੋ ਗਏ ਆ ਟੀਕਾ ਭਰਾਏ ਨੂੰ, ਤੇ ਇਹਦੇ ਥੱਲੇ ਆ ਸੱਤ ਸਾਢੇ ਸੱਤ ਕਿਲੋ ਦੁੱਧ ਆ।
ਜੀ ਜੀ।
ਦੋਵੇਂ ਟਾਈਮ ਕੋਈ ਟੀਕਾ ਨਹੀਂ ਛੀਕਾ ਨਹੀਂ, ਭਾਵੇਂ ਲਾਂਭੇ ਬੰਨ ਕੇ ਚੋਈਏ।
ਹਾਂ, ਪਾੜਾ ਵੀ ਪਾਉਣ ਦੀ ਲੋੜ ਨਹੀਂ, ਧਾਰ ਤੇ ਮਿਲਦੀ ਆ।
ਮੈਂ ਨਾ ਕੋਈ ਮੋਠਾ ਆਟੇ ਦੀ ਵੀ ਨਹੀਂ ਪਾਉਣੀ ਤੇ ਜਿਹੜਾ ਮਰਜ਼ੀ ਪਵੇ ਨਿਆਣਾ ਸਿਆਣਾ, ਜਿੱਥੇ ਬੱਧੀ ਉੱਥੇ ਹੀ ਥਾਪੀ ਮਾਰ ਕੇ ਬਹਿ ਨਾ, ਕੋਈ ਟੀਕਾ ਨਹੀਂ ਵੱਟਾ ਨਹੀਂ।
ਬਾਕੀ ਬਾਕੀ ਬੂਰੀ ਤੇ ਹੈਗੀ ਹੈਗੀ ਆ, ਨਾਲ ਨੀਲੀ ਵੀ ਆ ਜਾਂਦੀ ਆ।
ਹਾਂ, ਪੋਲੀ ਬੜੀ ਆ,
ਤੇ ਕੱਦ ਕਾਠ ਚੰਗਾ, ਖੂਬਸੂਰਤੀ ਬਾਕਮਾਲ।
ਪੋਲੀ ਬਹੁਤ ਆ।
ਖੂਬਸੂਰਤੀ ਬਾਕਮਾਲ, ਬਾਕੀ ਅਡਰ ਵੀ ਚੰਗਾ ਆ ਤੇ ਥਣ ਥੁਣ ਬਹੁਤ ਸੋਹਣੇ ਲੱਗੇ ਆ, ਚਵਾਈ ਇੱਕ ਨੰਬਰ।
ਸੱਤ ਸਾਢੇ ਸੱਤ ਕਿਲੋ ਦੁੱਧ ਆ।
ਜੀ ਜੀ।
ਸੱਜਣਾ ਦੇ ਨਾਲ ਮੁਕਾਬਲਾ ਕਰੀ ਫਿਰਦੀ ਹੈ ਜੇ ਸੱਜਣਾ ਦੇ ਨਾਲ।
ਬਾਕੀ ਇਹ ਨਹੀਂ ਸੱਤ ਸਾਢੇ ਸੱਤ ਸਾਡਾ ਦੇ ਥੱਲੇ ਪੰਜ ਸਾਢੇ ਪੰਜ ਛੇ ਹੋਊਗਾ।
ਵੇਖ ਆਂ ਦਿੰਦੇ ਆ, ਐ ਆਂ ਦਿੰਦੇ ਪਈਆਂ ਕਿ ਨਹੀਂ ਜਰਾਬਾਂ?
ਹਾਂ, ਚੱਡੇ ਚੁੱਡੇ ਦੇ ਵੀ ਨਿਸ਼ਾਨ ਆ,
ਉਹ ਤੈਨੂੰ ਦੱਸੇ ਪਈਆਂ ਕਿ ਨਹੀਂ ਜਰਾਬਾਂ? ਪੱਟ ਓਏ ਠੰਡੀ ਬੜੀ ਗਰਲਾਲ ਇੱਧਰ ਆ, ਕੋਈ ਇਸ ਤਰ੍ਹਾਂ ਮੂੰਹ ਫੜਦੇ ਇੱਧਰ ਵੇਖ, ਰੜੇ ਮੈਦਾਨ ਹੀ ਇਹ ਥੋੜਾ ਖੁਰਲੀ ਤੇ ਇੱਧਰ ਆ ਹੈ।
ਜ਼ਿਆਦੀ ਠੰਡੀ ਆ। ਗਾਂ ਬਸ ਰੜੇ ਮੈਦਾਨ ਹੀ ਇਹਨੂੰ ਆਂਦੇ ਰੜੇ ਮੈਦਾਨ।
ਉਹ ਤੇ ਸਿੰਗ ਵੇਖ ਲੱਗਾ।
ਸਿੰਗਲ ਹੱਡੀ 'ਚ ਪਤਲੀ ਚਮੜੀ।
ਇਹ ਤੇ ਜਿਹੜਾ ਲੈ ਜੂ ਸਾਹ ਸਾਹ ਨਾਲ ਵੀਰ ਯਾਦ ਕਰੂਗਾ।
ਜੀ ਜੀ ਜੀ।
ਕਈਆਂ ਤੇ ਕਈਆਂ ਨੂੰ ਦੂਜੇ ਰੋਗ ਵੀ ਯਾਦ ਕਰਨਾ ਪੈਂਦਾ, ਪਰ ਪਹੂ ਐਰਕਾਂ ਦੀ ਮਨੋਂ ਚੰਗੇ ਪਾਏ ਤੇ ਜਾਇਜ਼ ਪਾਏ ਵੀਰ ਓਏ।
ਐਰ ਕਿਤੇ ਜ਼ਿਆਦਾ ਮਤਲਬ ਗੁੱਸਾ ਖਾ ਕੇ ਰੇਟ ਪਾਉਣ ਡਿਆ ਐਰ ਕੀ
ਕਈ ਸਾਹ ਸਾਹ ਨਾਲ ਦੂਜੇ ਰੁੱਖ ਵੀ ਯਾਦ ਕਰਾ ਦਿੰਦੇ ਆ, ਆਮ ਹੀ ਕਰਾਉਣ ਡਏ ਆ।
ਕਰਾ ਦਿੰਦੇ ਯਾਰੀ ਕਰਾ ਦਿੰਦੇ ਆ, ਆਮ ਹੀ ਕਰਾਉਣ ਡਿਆ।
ਤੇ ਇੱਥੇ ਚਵਾ ਚਵਾ ਕੇ ਨਿਸ਼ਾ ਨਾਲ ਦੇ ਦੀਆਂ। ਤੂੰ ਸੋਚ ਕੂ ਕਮਲਿਆ ਕੀ ਆ ਪੰਜਾਸੀ ਛਿਆਸੀ ਦੇ ਕੋਈ ਮੁੱਲ, ਤੂੰ ਸੋਚ ਕਿਸ ਤਰ੍ਹਾਂ ਦੇ ਹੀਰੇ ਬੱਧੇ ਵੇਖ ਤੂੰ ਸੋਚ ਹੈ।
ਤੇ ਹੋਰ ਇਹੋ ਜਿਹੀਆਂ ਲੱਖ ਲੱਖ ਸਵਾ ਸਵਾ ਲੱਖ ਨੂੰ
ਮੈਂ ਤੈਨੂੰ ਦੱਸੀ ਗੱਲ, ਇੰਨੇ ਦਾ ਲੱਭੂ ਕੋਈ ਕਹੂ? ਐ ਨਵੀਆਂ ਮੱਝਾਂ ਕੋਈ ਇਹ ਨਹੀਂ ਫੋਲਾ ਵਾ ਕਿਤੇ ਆ
ਤੇ ਕੋਈ ਭੈਣ ਭਰਾ ਦਿਲੋਂ ਕੋਈ ਲੈਣ ਆਊ ਦੇ ਕੇ ਤੋਰਾਂਗੇ, ਪਰ ਫੇਰ ਇਹੋ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਪਰ ਜ਼ਿਆਦੇ ਜਾਇਜ਼ ਰੇਟ ਪਾਏ ਜੇ।
ਨਹੀਂ ਆ ਤੇ ਰੇਟ ਹੀ ਜਾਇਜ਼ ਪਾਏ, ਹੱਦੋਂ ਜਾਇਜ਼ ਪਾਏ ਆ। ਗੁਰਲਾਲ ਸਿੰਘ ਫੇਰ ਪਿਛਾਂ ਪਿਛਾਂ ਮੋੜਨਾ ਪੈਂਦਾ। ਵੇਖ ਝੋਟੀ ਆ ਗੁਰੂਆ, ਭੈਣ ਚੋ ਇੱਕ ਲੱਖ ਵੀਹ ਦੇ ਮਨ ਵੱਟੇ ਦੀ ਆ ਝੋਟੀ, ਵੇਖ ਤੇਰੀ ਬੇਲ ਬੱਤਾ ਗੁਰੂਆ ਵੇਖ ਹੈ
ਹਾਂ ਕਰਦੀ ਆ ਬਿਲਕੁਲ ਪਾਉ। ਬਾਕੀ ਨਾੜੂ ਤੇ ਬੱਚਾ ਮਹੀਨਾ ਵੇਖਦੀ ਝੋਟੀ ਹਜੇ,
ਵੇਖ ਓਏ। ਮੈਨੂੰ ਤੇ ਚੇਤਾ ਭੁੱਲ ਗਿਆ, ਪਤਾ ਨਹੀਂ ਇਹਦਾ ਆਂਦੇ ਹੁੰਦੇ ਆ ਛਿਆਸੀ ਪਾਤਾ
ਬਹੁਤ ਜਾਇਜ਼ ਪਾਈ ਭਾਊ।
ਇਹ ਨੱਬੇ ਚੋਂ ਦੋ ਤਿੰਨ ਹੀ ਡਾਉਣੇ ਆ ਜੇ।
ਹਾਂ ਜਾਇਜ਼, ਮੈਂ ਨਾ ਬਹੁਤ ਜਾਇਜ਼ ਪਾਈ ਆ।
ਹਾਂ ਗੱਲ ਹੀ ਗਾਂ ਵਾ ਝੋਟੀ ਵਾਲੀ ਤੇ।
ਹਾਂ ਤੇ ਇਹਦਾ ਭਾਊ ਜੀ ਆਪਾਂ ਰੇਟ ਇੱਕੇ ਰੀ ਇੱਕੇ ਰੀ।
ਇਹਦਾ ਕੀ ਨਾਮ ਆ? ਭਾਵੇਂ ਇਹਦਾ ਇੱਕੇ ਨਹੀਂ, ਇਹਦਾ ਤੂੰ ਆਪਣੇ ਸੱਠ ਚੋਂ ਵੀ ਕੀ ਨਾਮ ਆ, ਇਹ ਕਿਹੜੀ ਗਾਂ ਵਾ ਜਿਹੜੀ ਖਾਲੀ ਨਿਕਲੀ ਇਹਨੂੰ ਪੈਂਤੀ ਛੱਤੀ ਦਿਨ ਹੋ ਗਏ ਆ।
ਹਾਂਜੀ
ਆਪਾਂ ਜਿਹੜੀ ਖਾਲੀ ਕਰਕੇ ਭਾਰੇ ਭਰਾਓ ਖਾਲੀ ਨਹੀਂ ਨਿਕਲਣੀ।
ਹਾਂ, ਸੱਤ ਲੀਟਰ ਤੋਂ ਬਾਹਰ ਦੁੱਧ ਆ।
ਕੀ ਨਾ ਪੈਂਤੀ ਛੱਤੀ ਦਿਨ ਹੋ ਗਏ ਆ ਤੇ ਸੱਤ ਲੀਟਰ ਤੋਂ ਬਾਹਰ ਦੁੱਧ ਆ ਤੇ ਪੋਲੀ ਇੰਨੀ ਗੈ ਭੂਗ ਹੀ ਆ ਤੇ ਇਹ ਏਡਾ ਦੇ ਦੋ ਤਿੰਨ ਤਿੰਨ ਮੈਂ ਕੀ ਨਾ ਹੁੰਦਾ ਨਹੀਂ ਜਿਆਦੇ ਦੋ ਸੱਠ ਚੋਂ ਬਹੁਤੀ ਪੋਲੀ ਆ ਤੇ
ਹਾਂ ਮੈਂ ਨਾ ਭਾਵੇਂ ਇਦਾਂ ਹੀ ਕਰਮਾਂ ਵਾਲੀ ਥੱਲੇ ਬਹਿ ਜਾਈਏ ਤੇ ਇੱਧਰ ਵੇਖ ਭਾਊ, ਵੇਖ ਇੱਧਰ ਏਦਾਂ ਧਾਰਾਂ ਲੈਂਦੀ ਉਹ, ਕੋਈ ਫੋਨ ਫੜ ਕੇ ਵੀ ਬਹਿਣ ਦਿੰਦੀ ਆ।
ਮਲ ਗੱਲ ਹੀ ਗਾਵਾਂ ਤੇ ਭਾਵੇਂ ਤਿੰਨ ਚੋਈਆਂ ਕਰੇ, ਭਾਵੇਂ ਤਿੰਨ ਚੋਈਆਂ ਕਰੇ ਤਿੰਨ, ਭਾਵੇਂ ਇਹਨੂੰ ਘੰਟੇ ਘੰਟੇ ਬਾਅਦ ਚੋਈ ਜਾਵੇ, ਘੰਟੇ ਘੰਟੇ ਬਾਅਦ।
ਇੱਧਰ ਵੇਖਿਓ। ਹਾਂ ਜਿਆਦੀ ਸੀਲ ਆ ਭਾਊ।
ਚੱਲ ਜਿਹਨੇ ਚੋਣੀ ਆਪੇ ਵੇਖ ਲੈਣੀ ਆ, ਭਾਵੇਂ ਸੱਤ ਚਵਾਈਆਂ ਕਰੇ ਸਾਡੀ ਵੱਲੋਂ।
ਹਾਂ ਬਸ ਗੱਲਾਂ ਹੀ ਗਾਂ।
ਗੱਲਾਂ ਹੀ ਗਾਂ ਗੁਰੂਆ ਝੋਟੀ ਦੀਆਂ ਵੇਖ ਓਏ।
ਤੇ ਅੱਗੇ ਐਂਡਲਾ ਐਂਡਲਾ ਲਾ ਦਿਓ ਫਿਰ।
ਹੈਂ ਜਿਹੜਾ ਲੈ ਗਿਆ ਗੁਰੂਆ ਘਰ ਜੂ ਕਰਾਂ ਓਏ। ਸੁਣਾ ਗੱਲ ਸੱਜਣਾ ਜਿੰਨਾ ਸੱਜਾ ਹੁਣ ਪੈਣ ਕੀ ਡਿਆ, ਸੱਜਣਾ ਨਹੀਂ ਸੱਤ ਕਿਲੋ ਦੇਣ ਡਈਆਂ ਭਰਾਓ, ਪੈਣ ਕੀ ਡਿਆ ਵਾਣੋ ਹੁਣ ਧਿਆਨ ਦਿੰਦੇ ਆ ਬਸ।
ਜੀ ਜੀ। ਹਾਂ ਆ ਵੇਖੋ ਬਣ ਗਈ ਆ ਗਏ। ਲੈ ਆਓ ਭਾਊ ਜੀ, ਆ ਵੀ ਸੋਮਾ ਵੀ ਲੈ ਆਓ।
ਉਹ ਸੱਠ ਚੋਂ ਦੋ ਛੱਡ ਦਾਂਗੇ
ਠੀਕ ਆ ਜੀ, ਅਠਵੰਜਾ ਹਜ਼ਾਰ।
ਆ, ਕੋਈ ਪਿਆਰ ਮੁਹੱਬਤ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ, ਹੋਰ ਕੋਈ ਗੱਲ ਹੀ ਨਹੀਂ।
ਛੋੜ ਛੱਪਾ ਜਾ ਜਾਊਗਾ, ਛੋੜ ਛੱਪਾ ਜਾ ਸੌ ਦੋ ਸੌ।
ਤੇ ਆਹ ਜਿਹੜੀ ਆ ਇਹ ਕੋਈ ਦੂਜੇ ਲਾਵੇ, ਤੀਜੇ ਲਾਵੇ, ਚੌਥੇ ਲਾਵੇ,
ਹਾਂਜੀ ਲਓ ਵੀ ਸੱਜਣੋ,
ਇਹ ਤੇ ਜਿਹੜਾ ਲੈ ਗਿਆ ਨਾ ਜੱਟਾ, ਉਹਦੇ ਪੁੱਤ ਪੋਤਰੇ ਵੀ ਯਾਦ ਕਰਨਗੇ, ਉਹ ਬੁੱਢੇ ਕੋਲ ਜਾਈਏ ਮੱਝ ਲੈਣ।
ਬਸ ਬਸ
ਏਡੀ ਕੁ ਭੋਲੀ ਤੇ ਇੰਨਾ ਕਿ ਦੁੱਧ ਕੱਢਦੀ ਆ।
ਕੱਢਦੀ ਆ। ਇਹ ਭਾ ਨਹੀਂ ਲੱਭਦੇ ਭਾਊ ਜੀ,
ਮੈਂ ਨਾ ਇਹਦੇ ਤੋਕੜਾਂ ਦਾ ਭਾ ਵੀਰ ਮੇਰਿਆ, ਤੋਕੜਾਂ ਦਾ।
ਇਹ ਤਾਂ ਪੰਡਾਂ ਪਾਈ ਫਿਰਦੀ ਤੇ ਜੇ ਸੂਨ ਸਾਨ ਦਾ ਨਹੀਂ ਪਤਾ ਇਹਨੂੰ।
ਬਾਕੀ ਫੋਨ ਕਰਕੇ ਪੁੱਛ ਲੈ, ਭਲਕੇ ਇਹਨੇ ਕੱਟੀ ਕੱਟਾ ਦੇ ਦੇਣਾ ਵਾ।
ਇਹ ਆਂਦੇ ਉਹ ਹਾਈਬ੍ਰਿਡ ਮੂਲੀ,
ਮੈਂ ਤੈਨੂੰ ਦੱਸੀ ਵੇਖ, ਇਹਨੇ ਭਲਕੇ ਸੂਪੇ ਪਰਸੋਂ ਸੂਪੇ ਗੁਰਲਾਲ ਸਿੰਘ ਤਿਆਰ ਹੀ ਆ ਤੇ ਤਿਆਰ ਹੀ ਆ ਤੇ ਉਹ ਤੈਨੂੰ ਦੱਸ ਤਿਆਰ ਹੀ ਆ ਤੇ।
ਜਿਹੜੀ ਹਾਈਬ੍ਰਿਡ ਮੂਲੀ ਤੇ ਤੁਰੀ ਆ ਨਾ, ਉਹ ਇਹਨਾਂ ਵੱਲ ਵੇਖ ਕੇ ਤੁਰੀ ਥਣਾਂ ਵਾਲੀ, ਇਹਦੇ ਥਣਾਂ ਵੱਲ ਵੇਖ ਕੇ ਤੁਰੀ ਆ। ਬਾਕੀ ਲੇਵੇ ਦੇ ਲੂਵੇ ਦੇ ਨਿਸ਼ਾਨੀਆਂ ਜੀ।
ਇੱਧਰ ਆ ਗੁਰਲਾਲ, ਇੱਧਰ ਆ, ਦੰਦ ਵਿਖਾ, ਵੇਖ ਕੁਹਾੜਿਆਂ ਵਰਗੇ, ਵੇਖ ਦੱਤ ਨਹੀਂ ਕਰਨ ਵਾਲੀ, ਵੇਖ ਦੰਦ ਬਸ ਓਏ ਸਿੰਘ ਬੜਾ ਲੱਗਾ ਵੇ।
ਹਾਂ ਹਾਂਜੀ, ਦੋਵੇਂ ਪਾਸੇ ਚੱਡੇ ਦੇ ਨਿਸ਼ਾਨ ਜੇ ਸੱਜਣੋ। ਇਤਨੇ ਜਾਂਦੇ ਜਾਂਦੇ ਮੁੱਲ ਕਰ ਦਈਏ ਭਾਊ ਜੀ।
ਗੁਰਲਾਲ ਮੈਨੂੰ ਹੋਰ ਦਾ ਨਹੀਂ ਪਤਾ ਜੱਟਾ, ਇਹ ਮੁੱਲ ਨਾ ਲੱਭਣਗੇ। ਵੇਖ ਝੋਟੀ ਲਿਓ ਗੁਰੂਆ, ਵੇਖ ਝੋਟੀ।
ਤੇ ਹੋਰ ਸਵਾ ਸਵਾ ਲੱਖ ਝੋਟੀਆਂ ਦੇ ਮੁੱਲ ਇਹਨਾਂ ਦੇ ਪੈਂਦੇ ਰਹੇ ਆ।
ਮੈਂ ਤੈਨੂੰ ਦੱਸੀ ਗੱਲ, ਇਹੋ ਜਿਹੀਆਂ ਕੋਈ ਆਂਦੇ ਹੁੰਦੇ ਆ ਕੁੜੀ
ਫੇਰ ਭੈਣ ਭਰਾਵਾਂ ਕਹਿਣਾ ਇਹੋ ਵਿਖਾਈ ਜਾਂਦੇ ਆ।
ਨਹੀਂ, ਸਾਰੀਆਂ ਚੰਗੀਆਂ ਆਪੋ ਆਪਣੀ ਥਾਂ, ਸਾਰੀਆਂ ਚੰਗੀਆਂ ਵਾ, ਸਾਰੀਆਂ ਚੰਗੀਆਂ।
ਹਾਂ ਹਾਂ ਆ ਮੈਂ ਨਾ ਗਾਂਹ ਬਾਤਾਂ ਭਾਊ ਜੀ।
ਇਹ ਝੋਟੀ ਵਿਖਾਈ ਕੋ ਜਨੇ ਸੂ ਕੇ ਵੀ ਰਾਜੀ ਰਹੀ ਆ, ਕੋਈ ਭੋਰਾ ਕਿ ਸਿੰਘ ਖੁੱਲਾ ਲੈ ਗਈ ਆ ਝੋਟੀ, ਝੋਟੀ ਜੱਟੋ।
ਹਾਂ ਤੇ ਭਾਊ ਜੀ ਫਿਰ ਇਹਦਾ ਵੀ ਸੋਮਾ ਦਾ ਵੀ
ਗੁਰਲਾਲ ਮੰਗਣ ਨੂੰ ਜੋ ਮਰਜ਼ੀ ਮੰਗੀਏ, ਇਹਦਾ ਪਝੱਤਰ ਮੰਗੀਏ, ਅੱਸੀ ਮੰਗੀਏ, ਇਹਦੇ ਸੱਤਰ ਚੋਂ ਦੋ ਡਾ ਦੇ, ਸੱਤਰ ਚੋਂ ਦੋ ਡਾ ਦੇ, ਤਿੰਨ ਹੀ ਡਾ ਦੇ ਯਾਰ, ਕੋਈ ਗੱਲ ਹੀ ਨਹੀਂ, ਚਾਰ ਹੀ ਡਾ ਯਾਰ, ਗੱਲ ਕਿਹੜੀ ਕੀਤੀ, ਸੱਤਰ ਚੋਂ ਚਾਰ ਡਾ ਤੂੰ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ।
ਸੱਤਰ ਚ ਦੋ ਤਿੰਨ ਹੀ ਡਾਜ ਡਾਉਣ ਲੱਗਾ ਤੇ ਯਾਰ। ਹੈਂ ਚਾਰ ਛਿਆਹਠ ਹਜ਼ਾਰ ਦੀ
ਚਾਰ ਦੋ ਸੌ ਰੁਪਇਆ ਛੋੜ ਆ ਘਾਟ ਵਾਲਾ ਮੇਰਾ ਵੀਰ ਫੋਨ ਨਾ ਲਾਵੇ ਕੋਈ।
ਭਰਾਓ, ਤੋਕੜਾਂ ਦਾ ਮੁੱਲ ਜੇ ਸੱਜਰ ਮਿਲ ਰਹੀ ਆ।
ਹਾਂ, ਇਹ ਇਹ ਭਲਕੇ ਪਰਸੋਂ ਸੂ ਸਕਦਾ, ਪਰ ਦਿਨ ਦੋ ਚਾਰ ਕੱਢਦੀ ਆ ਮੱਝ।
ਆ ਤੁਸੀਂ ਚੈੱਕ ਕਰ ਸਕਦੇ ਥਣ ਥੁਣਾ, ਹਾਈਬ੍ਰਿਡ ਮੂਲੀ ਆ, ਹਾਈਬ੍ਰਿਡ
ਜਿਸ ਤਰ੍ਹਾਂ ਉਹ ਮੂਲੀ ਨੀ, ਉਹਨੂੰ ਆਪਣੇ ਕੀ ਨਾਮ ਆ, ਪੱਤੇ ਮੁੰਦਾ ਹੀ ਕੋਈ ਨੀ ਉੱਤੇ, ਉਹ ਚੀਜ਼ ਹੀ ਵੇਖ ਵੇਖ ਚੱਡਾ ਕਰਦੀ।
ਆ ਆ
ਇਹਨੂੰ ਆਂਦੇ ਹੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ, ਕੋਕਾ ਤੇ ਇਹਨੇ ਬਣਾਉਣਾ ਕੁੜੀ ਹਵਾ, ਭਾਵੇਂ ਅੱਠਾਂ ਘਰਾਂ ਨੂੰ ਬੋਲਾ ਖਵਾ ਦਿਓ, ਅੱਜ ਤੇ ਬਣਨਾ ਵਾ ਤੇ ਦੋ ਚਾਰ ਦਿਨ ਕੱਢਦੀ ਆ ਜੱਟਾ, ਇਹ ਰੇਟ ਨਾ ਲੱਭ ਜੂ।
ਆ ਆ। ਲੋ ਪੰਜਾਬੀ ਪੰਜ ਨਾਗ ਹੀ, ਨਾਗ ਹੋਰ ਵੀ ਹੈਗੇ ਆ, ਪਰਸੋਂ ਚੌਥ ਕਰਾਂਗੇ ਵੀਡੀਓ ਅਪਲੋਡ। ਤੇ
ਕੀ ਚੱਕਰ ਆ, ਆਪਾਂ ਕੋਈ ਚੈਨਲ ਦਾ ਪੈਸਾ ਦੇਣਾ ਜੇ ਹਜ਼ਾਰ ਹਜ਼ਾਰ ਕਮਾਇਆ ਤੇ ਪੰਜ ਹਜ਼ਾਰ ਆ ਗਿਆ, ਹੋਰ ਕਿਤੇ ਆਂਦੇ ਹੁੰਦੇ ਆ ਕੀ ਲੈਣਾ ਵੀਰ ਮੇਰਿਓ, ਘਰ ਦੀ ਕੁਕੜੀ ਦਾਲ ਬਰਾਬਰ।
ਕੀ ਚਾਹੀਦਾ? ਬਿਲਕੁਲ। ਬਾਕੀ ਕੋਈ ਵੀ ਕੋਈ ਵੀ ਗਲਤੀ ਕਿਸੇ ਨੂੰ ਕੋਈ ਗੱਲ ਦਿਲ ਤੇ ਲੱਗੀ ਹੋਵੇ ਤੇ ਹੱਥ ਜੋੜ ਕੇ ਦੋਵੇਂ ਜਾਣੇ ਮਾਫੀ ਮੰਗਦੇ ਆ।
ਹਾਂ,
ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਮੱਝਾਂ ਆਪਣੇ ਤੋਂ ਚੌਦਾਂ ਪੰਦਰਾਂ ਕਿਲੋ ਤੇ ਚੜੀਆਂ ਵਾ, ਉਹ ਬਾਅਦ ਚ ਪਾਉਣੀਆਂ ਵਾ। ਚੌਦਾਂ ਪੰਦਰਾਂ ਕਿਲੋ ਵਾਲੀਆਂ ਆਪਣੇ ਤੋਂ ਮੱਝਾਂ ਹੈ ਤਿੰਨ ਚਾਰ, ਹਾਂ ਉਹ ਲੈਫ ਜਵਾਈ ਕਰਕੇ ਉਹ ਫੇਰ ਪਾਉਣੇ ਆ।
ਉਹਦੀ ਮੇਰਾ ਲਾਈਵ ਚਵਾਈ ਕਰਾਉਣੀ ਉਹਨਾਂ ਦੀ। ਹਾਂਜੀ,
ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਊ ਜੀ।